Hello ji, Sat shri akal ਸਾਰਿਆਂ ਨੂੰ। Welcome ਆ ਜੀ Noor Maan vlog ਦੇ ਵਿੱਚ। ਹੋਰ ਦੱਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਜੀ। ਆਪਾਂ ਕਰਦੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ। ਅੱਜ ਆਪਾਂ ਕੋਈ ਹੋਰ ਕੰਮਕਾਰ ਦਾ ਵਲੌਗ ਤੁਹਾਡੇ ਨਾਲ ਨਹੀਂ ਸ਼ੇਅਰ ਕਰਨਾ, ਇੱਕ ਛੋਟੀ ਜਿਹੀ ਵੀਡੀਓ ਸ਼ੇਅਰ ਕਰਨੀ ਆ, ਕਿਉਂਕਿ ਪਹਿਲਾਂ ਮੈਂ ਇੱਕ ਇਸ ਤਰ੍ਹਾਂ ਸਬਜ਼ੀ ਬਣਾਈ ਸੀਗੀ ਕਾਲੇ ਚਨੇ ਦੀ। ਉਸ ਟਾਈਮ 'ਤੇ ਮੇਰੀਆਂ ਦੋ ਤਿੰਨ ਭੈਣਾਂ ਨੇ ਮੈਨੂੰ ਮੈਸੇਜ ਕੀਤਾ ਸੀਗਾ ਕਿ ਦੀਦੀ ਤੁਸੀਂ ਪੂਰੀ ਰੈਸਪੀ ਦਿਓ, ਯਾਨੀ ਕਿ ਪੂਰੀ ਵੀਡੀਓ ਬਣਾਇਓ, ਤੁਸੀਂ ਜਿਹੜੇ ਤਰੀਕੇ ਨਾਲ ਇਹ ਸਬਜ਼ੀ ਬਣਾਉਂਦੇ ਹੋ, ਤਾਂ ਅਸੀਂ ਵੀ ਟਰਾਈ ਕਰਾਂਗੇ। ਅਤੇ ਅੱਜ ਉਹਨਾਂ ਭੈਣਾਂ ਦੇ ਕਹਿਣ 'ਤੇ ਫਿਰ ਮੈਂ ਜਿਹੜੀ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਅਤੇ ਹਾਂਜੀ, ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੀ ਕੀਤਾ ਜੀ, ਚਨੇ ਜਿਹੜੇ ਸੀ ਉਹ ਉਬਾਲ ਲਏ। ਅਤੇ ਜਦੋਂ ਆਪਾਂ ਚਨੇ ਉਬਲਣ ਵਾਸਤੇ ਰੱਖੇ ਸੀਗੇ ਅਤੇ ਵਿੱਚ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਕੇ ਆਲੂ ਵੀ ਉਬਾਲ ਲਏ ਸੀਗੇ, ਨਾਲ ਤਿੰਨ ਆਲੂ ਪਾਏ ਨੇ ਮੈਂ। ਅਤੇ ਆਪਾਂ ਸਭ ਤੋਂ ਪਹਿਲਾਂ ਅੱਧੇ ਜਿਹੜੇ ਚਨੇ ਸੀਗੇ ਉਹਨਾਂ ਨੂੰ ਕੁੰਡੇ ਦੇ ਵਿੱਚ ਯਾਨੀ ਕਿ ਘੋਟਣੇ ਦੀ ਮਦਦ ਨਾਲ ਕੁੱਟ ਲਿਆ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਆਲੂ ਸੀਗੇ ਤਿੰਨ ਉਬਾਲੇ, ਤਾਂ ਉਹ ਵੀ ਆਪਾਂ ਨਾਲ ਹੀ ਮੈਸ਼ ਕਰ ਲਾਂਗੇ, ਯਾਨੀ ਕਿ ਉਹ ਵੀ ਨਾਲ ਹੀ ਕੁੱਟ ਲਾਂਗੇ। ਅਤੇ ਆਪਾਂ ਹੁਣ ਜਿਹੜੇ ਆਲੂ ਅਤੇ ਜਿਹੜੇ ਚਨੇ ਸੀਗੇ, ਯਾਨੀ ਕਿ ਛੋਲੇ ਸੀਗੇ ਕਾਲੇ ਹੈ ਨਾ, ਅੱਧੇ ਆਪਾਂ ਇਹ ਕੁੱਟ ਲਏ ਨੇ ਛੋਲੇ, ਅਤੇ ਜਿਹੜੇ ਆਲੂ ਤਿੰਨ ਪਾਏ ਸੀ ਉਹ ਤਿੰਨੇ ਕੁੱਟ ਲਏ ਨੇ ਮੈਂ। ਅਤੇ ਲਓ ਜੀ, ਆਪਾਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਬਰੀਕ। ਅਤੇ ਲਓ ਜੀ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਬਰੀਕ ਅਤੇ ਹੁਣ ਆਪਾਂ ਲਾਉਂਦੇ ਹਾਂ ਤੜਕਾ। ਅਤੇ ਤੜਕੇ ਵਾਸਤੇ ਜਿਹੜਾ ਸਮਾਨ ਸੀਗਾ, ਜਿੱਦਾਂ ਪਿਆਜ਼, ਲਸਣ ਅਤੇ ਟਮਾਟਰ, ਮੈਂ ਉਹ ਕੁੰਡੇ ਦੇ ਵਿੱਚ ਨਹੀਂ ਕੁੱਟਿਆ ਹੈਗਾ, ਉਹਨਾਂ ਨੂੰ ਮੈਂ ਇਸ ਤਰ੍ਹਾਂ ਹੀ ਬਰੀਕ ਬਰੀਕ ਕੁੱਟ ਲਿਆ ਅਤੇ ਸੌਰੀ, ਕੱਟ ਲਿਆ ਹੈਗਾ ਇਸ ਤਰ੍ਹਾਂ ਹੀ ਬਰੀਕ ਬਰੀਕ। ਅਤੇ ਇਸ ਤਰੀਕੇ ਨਾਲ ਜਦੋਂ ਹੈ ਨਾ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜਦੋਂ ਇਸ ਤਰੀਕੇ ਨਾਲ ਆਪਾਂ ਜਿਹੜੀ ਕਾਲੇ ਛੋਲਿਆਂ ਦੀ ਸਬਜ਼ੀ ਆ ਉਹ ਬਣਾਉਣੇ ਆ ਤਾਂ ਨਾਲੇ ਤਰੀ ਸੰਘਣੀ ਬਣਦੀ ਹੈ ਅਤੇ ਨਾਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਕਿਉਂਕਿ ਪਹਿਲਾਂ ਮੇਰੇ ਹਸਬੈਂਡ ਖਾਂਦੇ ਨਹੀਂ ਹੁੰਦੇ ਸੀਗੇ ਕਾਲੇ ਚਨਿਆਂ ਦੀ ਸਬਜ਼ੀ, ਅਤੇ ਮੈਂ ਇਸ ਤਰੀਕੇ ਨਾਲ ਪਹਿਲਾਂ ਮੈਂ ਸਿੰਪਲ ਹੀ ਬਣਾਉਂਦੀ ਸੀਗੀ ਜਿਵੇਂ, ਅਤੇ ਉਹ ਖਾਂਦੇ ਨਹੀਂ ਹੁੰਦੇ ਸੀਗੇ, ਬਟ ਹੁਣ ਮੈਂ ਇਸ ਤਰੀਕੇ ਨਾਲ ਬਣਾਉਂਦੀ ਹਾਂ ਤਾਂ ਉਹ ਕਹਿ ਦਿੰਦੇ ਵੀ ਤਰੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਇਸ ਤਰੀਕੇ ਨਾਲ। ਅਤੇ ਲਓ ਜੀ, ਆਪਾਂ ਹੁਣ ਲੱਗੇ ਹਾਂ ਤੜਕਾ ਲਗਾਉਣ। ਅਤੇ ਸਭ ਤੋਂ ਪਹਿਲਾਂ ਆਪਾਂ ਪਾਉਂਦੇ ਹਾਂ ਜੀ ਤੇਲ, ਅਤੇ ਤੇਲ ਆਪਾਂ ਇੱਕ ਕੜਛੀ ਪਾ ਲਈ ਹੈ ਵਿੱਚ, ਛੋਟੀ ਕੜਛੀ ਹੋਈ ਇਹ। ਉਸ ਤੋਂ ਬਾਅਦ ਆਪਾਂ ਪਾ ਲਿਆ ਜੀ ਇਹਦੇ ਵਿੱਚ ਜੀਰਾ। ਤੇਲ ਆਪਣਾ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਹੁਣ ਐਡ ਕਰ ਰਹੇ ਹਾਂ ਜੀ ਜੀਰਾ।
ਤੇ ਹਾਂਜੀ, ਲਓ ਜੀ, ਆਪਣਾ ਜਿਹੜਾ ਜੀਰਾ ਭੁੱਜ ਗਿਆ ਸੀਗਾ। ਉਸ ਤੋਂ ਬਾਅਦ ਮੈਂ ਜੀਰਾ ਭੁੰਨਣ ਤੋਂ ਬਾਅਦ ਨਾਲ ਦੀ ਨਾਲ ਪਾਈ ਸੀ ਸਭ ਤੋਂ ਪਹਿਲਾਂ ਲਾਲ ਮਿਰਚ ਪਾਊਡਰ। ਠੀਕ ਆ ਜੀ, ਮੈਂ ਲਾਲ ਮਿਰਚ ਪਹਿਲਾਂ ਪਾਈ ਸੀ, ਕਿਉਂਕਿ ਜੇ ਆਪਾਂ ਲਾਲ ਮਿਰਚ ਪਹਿਲਾਂ ਤੇਲ ਦੇ ਵਿੱਚ ਪਾਉਂਦੇ ਆ, ਤੇਲ ਗਰਮ ਹੋਣ ਤੋਂ ਬਾਅਦ ਜੀਰੇ ਦੇ ਨਾਲ ਹੀ ਆਪਾਂ ਲਾਲ ਮਿਰਚ ਐਡ ਕਰਦੇ ਹਾਂ, ਤਾਂ ਇਸ ਨਾਲ ਸਬਜ਼ੀ ਦਾ ਜਿਹੜਾ ਕਲਰ ਆ ਉਹ ਬਹੁਤ ਸੋਹਣਾ ਆਉਂਦਾ ਹੈ। ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਿਆਜ਼ ਤੇ ਲਸਣ ਤੇ ਟਮਾਟਰ, ਤਿੰਨੇ ਚੀਜ਼ਾਂ ਜਿਹੜੀਆਂ ਕੱਟੀਆਂ ਹੋਈਆਂ ਸੀ ਬਰੀਕ ਬਰੀਕ, ਉਹ ਪਾਤੀਆਂ। ਤੇ ਦੇਖੋ, ਆਪਣਾ ਜਿਹੜਾ ਮਸਾਲਾ ਹੈ ਉਹ ਪੱਕ ਰਿਹਾ। ਗੈਸ ਮੈਂ ਬਿਲਕੁਲ ਘੱਟ ਕਰ ਦਿੱਤਾ। ਹੁਣ ਆਪਾਂ ਇਹਦੇ ਵਿੱਚ ਨਮਕ ਤੇ ਹਲਦੀ, ਜਿਹੜੇ ਦੋ ਮਸਾਲੇ ਰਹਿ ਗਏ ਨੇ, ਉਹ ਵੀ ਐਡ ਕਰ ਦਿੰਨੇ ਆ। ਤੇ ਜ਼ਿਆਦਾ ਮਸਾਲੇ ਤਾਂ ਆਪਾਂ ਸਬਜ਼ੀ ਦੇ ਵਿੱਚ ਕਿਸੇ 'ਚ ਪਾਉਂਦੇ ਨਹੀਂ ਹੁੰਦੇਗੇ, ਤੇ ਇਸ ਤਰੀਕੇ ਨਾਲ ਹੀ ਸਿੰਪਲ ਜਿਹੇ ਮਸਾਲਿਆਂ ਨਾਲ ਹੀ ਸਬਜ਼ੀ ਜਿਹੜੀ ਆਪਣੀ ਬਹੁਤ ਟੇਸਟੀ ਬਣ ਜਾਂਦੀ ਹੈ। ਤੇ ਲਓ ਜੀ, ਆਪਾਂ ਇਹਨੂੰ ਢੱਕ ਕੇ ਰੱਖ ਦਿੱਤਾ ਸੀ ਪੱਕਣ ਵਾਸਤੇ। ਇਹਨੂੰ ਜਦ ਤੱਕ ਆਪਾਂ ਪਕਾਉਣਾ ਹੈ, ਜਦ ਤੱਕ ਜਿਹੜਾ ਆਪਣਾ ਮਸਾਲਾ ਉਹ ਤੇਲ ਨਾ ਛੱਡ ਦੇਵੇ, ਤੇ ਬਿਲਕੁਲ ਘੱਟ ਸੇਕ ਦੇ ਉੱਪਰ ਇਹਨੂੰ ਆਪਾਂ ਪੱਕਣ ਦੇਣਾ ਮਸਾਲੇ ਨੂੰ ਆਪਣੇ ਨੂੰ। ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਗਿਆ, ਉਸ ਤੋਂ ਬਾਅਦ ਮੈਂ ਕੜਛੀ ਦੀ ਮਦਦ ਦੇ ਨਾਲ ਹੀ ਇਹਨੂੰ ਮੈਸ਼ ਕਰਤਾ। ਸਾਰੇ ਜਿਵੇਂ ਪਿਆਜ਼, ਟਮਾਟਰ, ਲਸਣ ਸੀ, ਸੌਫਟ ਹੋ ਚੁੱਕੇ ਆ ਬਿਲਕੁਲ, ਤੇ ਆਪਾਂ ਥੋੜਾ ਜਿਹਾ ਕੜਛੀ ਦੀ ਮਦਦ ਨਾਲ ਇਹਨੂੰ ਮੈਸ਼ ਕਰਤਾ। ਇਹ ਜਿਹੜਾ ਮਸਾਲਾ ਇਸ ਤਰ੍ਹਾਂ ਤਿਆਰ ਹੋ ਜਾਊਗਾ ਜਿਵੇਂ ਆਪਾਂ ਕੂੰਡੇ ਦੇ ਵਿੱਚ ਕੁੱਟਿਆ ਹੁੰਦਾ ਮਸਾਲਾ। ਤੇ ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਨ ਤੋਂ ਬਾਅਦ ਜਿਹੜੇ ਆਪਣੇ ਆਲੂ ਤੇ ਕਾਲੇ ਛੋਲੇ ਕੁੱਟੇ ਹੋਏ ਸੀਗੇ ਕੁੰਡੇ ਦੇ ਵਿੱਚ, ਹੁਣ ਆਪਾਂ ਉਹ ਵੀ ਵਿੱਚ ਐਡ ਕਰ ਦਿੰਨੇ ਆ। ਤੇ ਉਹ ਐਡ ਕਰਨ ਤੋਂ ਬਾਅਦ ਫਿਰ ਮੈਂ ਜਿਹੜੇ ਆਪਣੇ ਕੋਲੇ ਹੈਗੇ ਆ, ਜਿਹੜੇ ਆਪਣੇ ਚਨੇ ਬਚ ਗਏ ਕੁੱਕਰ ਦੇ ਵਿੱਚ ਪਏ ਨੇ, ਹਨਾ, ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਉਹ ਵਾਲੇ ਚਨੇ ਆ ਉਹ ਵੀ ਆਪਾਂ ਵਿੱਚ ਐਡ ਕਰ ਦਿੰਨੇ ਆ। ਚਾਹੇ ਤੁਸੀਂ ਇੱਕ ਉਬਾਲਾ ਇਸ ਤਰ੍ਹਾਂ ਇਹਦੇ ਵਿੱਚ ਦਵਾ ਲਓ, ਚਾਹੇ ਤੁਸੀਂ ਕੁੱਕਰ ਦੇ ਉੱਪਰ ਇੱਕ ਸੀਟੀ ਦਵਾ ਲਓ, ਹਨਾ। ਤੇ ਆਪਾਂ ਇਹਨੂੰ ਹੁਣ ਜਾਣੀ ਕਿ ਸਾਰੇ ਇਹ ਸਬਜ਼ੀ ਜਿਹੜੀ ਆ ਪਹਿਲਾਂ ਮਿਕਸ ਕਰਦੇ ਆ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜੀ ਸਬਜ਼ੀ ਆ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ, ਤਰੀ ਬਹੁਤ ਜ਼ਿਆਦਾ ਸੰਘਣੀ ਬਣਦੀ ਆ ਇਸ ਤਰੀਕੇ ਨਾਲ, ਤੇ ਜਿਹੜੀ ਤਰੀ ਆ ਉਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਕਿਉਂਕਿ ਉਸ ਤਰ੍ਹਾਂ ਆਪਾਂ ਜਿਵੇਂ ਆਲੂ ਕੱਟ ਕੇ ਪਾ ਲੈਂਦੇ ਆ, ਹਨਾ, ਜਾਂ ਉਸ ਤਰ੍ਹਾਂ ਆਪਾਂ ਜਿਵੇਂ ਚਨੇ ਉਬਾਲ ਕੇ ਆਲੂ ਕੱਟ ਕੇ ਇਕੱਲਾ ਦਾ ਮਸਾਲਾ ਭੁੰਨ ਕੇ ਆਪਾਂ ਪਾਉਂਦੇ ਆ, ਤਾਂ ਤਰੀ ਇੰਨੀ ਜ਼ਿਆਦਾ ਸੰਘਣੀ ਨਹੀਂ ਬਣਦੀ ਹੈਗੀ। ਇਸ ਤਰੀਕੇ ਨਾਲ ਜਿਹੜੀ ਤਰੀ ਵੀ ਬਹੁਤ ਸੰਘਣੀ ਬਣਦੀ ਹੈ ਤੇ ਸਬਜ਼ੀ ਦਾ ਜਿਹੜਾ ਟੇਸਟ ਵੀ ਉਹ ਚੇਂਜ ਹੋ ਜਾਂਦਾ। ਤੇ ਲਓ ਜੀ, ਆਪਾਂ ਸਾਰੀ ਸਬਜ਼ੀ ਕਰਦੇ ਹਾਂ ਮਿਕਸ। ਤੇ ਸਾਰੀ ਸਬਜ਼ੀ ਮਿਕਸ ਕਰਨ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਦੇਖੋ ਸਬਜ਼ੀ ਕਿੰਨੀ ਵਧੀਆ, ਕਲਰ ਵੀ ਬਹੁਤ ਵਧੀਆ ਆਇਆ ਸਬਜ਼ੀ ਦਾ ਤੇ ਸਬਜ਼ੀ ਟੇਸਟੀ ਵੀ ਬਹੁਤ ਬਣੀ ਸੀ। ਕਿਉਂਕਿ ਜੇਕਰ ਮੈਂ ਤੁਹਾਨੂੰ ਟੇਸਟ ਵੀ ਕਰਵਾ ਸਕਦੀ ਹੁੰਦੀ ਨਾ ਇਸ ਤਰ੍ਹਾਂ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਜ਼ਰੂਰ ਟੇਸਟ ਕਰਵਾਉਣੀ ਸੀ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਮੈਂ ਹਮੇਸ਼ਾ ਹੀ ਜਦੋਂ ਵੀ ਜਾਣੀ ਕਿ ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣੀ ਹੈ, ਇਸ ਤਰੀਕੇ ਨਾਲ ਹੀ ਬਣਾਉਣੀ ਹੁੰਦੀ ਹਾਂ। ਤੇ ਜੇਕਰ ਜਿਵੇਂ ਤੁਸੀਂ ਪੂੜੀਆਂ ਵਗੈਰਾ ਬਣਾ ਰਹੇ ਹੋ ਨਾਲ, ਤਾਂ ਹਨਾ ਬਹੁਤ ਹੀ ਜ਼ਿਆਦਾ ਵੀ ਇਹ ਵਾਲੀ ਇਸ ਤਰ੍ਹਾਂ ਇਸ ਤਰੀਕੇ ਨਾਲ ਸਬਜ਼ੀ ਬਣਾਉਂਗੇ, ਬਹੁਤ ਹੀ ਜ਼ਿਆਦਾ ਟੇਸਟੀ ਲੱਗੂਗੀ। ਵੈਸੇ ਸਿੰਪਲ ਹਨਾ ਤੁਸੀਂ ਰੋਟੀ ਬਣਾਉਂਗੇ, ਉਹਦੇ ਨਾਲ ਵੀ ਵਧੀਆ ਲੱਗਦੀ ਹੈ ਸਬਜ਼ੀ। ਤੇ ਲਓ ਜੀ, ਆਪਾਂ ਹੁਣ ਇੱਕ ਵਿਸਲ ਜਾਣੀ ਕਿ ਹੋਰ ਲਵਾ ਲਾਂਗੇ। ਤੇ ਕੁੱਕਰ ਦੇ ਵਿੱਚ ਪਾਤਾ, ਤੁਸੀਂ ਚਾਹੋ ਤਾਂ ਇਸ ਤਰ੍ਹਾਂ ਵੀ ਇੱਕ ਉਬਾਲ ਦਵਾ ਸਕਦੇ ਆ, ਕਿਉਂਕਿ ਆਪਣੇ ਚਨੇ ਵੀ ਪੱਕੇ ਹੋਏ ਨੇ, ਹਨਾ, ਮਸਾਲਾ ਵੀ ਪੱਕਿਆ ਹੋਇਆ। ਪਰ ਮੈਂ ਇੱਕ ਵਿਸਲ ਲਵਾ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਇਹਦੀ ਪੈਨ ਦੇ ਵਿੱਚ ਕੱਢ ਲੂੰਗੀ ਸਬਜ਼ੀ। ਤੇ ਆਪਾਂ ਹੁਣ ਅੱਜ ਦੀ ਵੀਡੀਓ ਨੂੰ ਇੱਥੇ ਹੀ ਰੋਕਾਂਗੇ। ਅੱਜ ਦੀ ਛੋਟੀ ਜਿਹੀ ਵੀਡੀਓ ਹੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਹੈ, ਕਿਉਂਕਿ ਮੈਨੂੰ ਮੈਸੇਜ ਆਏ ਸੀ ਉਸ ਦਿਨ ਤੇ ਮੇਰੇ ਤੋਂ ਫਿਰ ਵੀਡੀਓ ਬਣੀ ਨਹੀਂ ਸੀ, ਤਾਂ ਕਰਕੇ ਅੱਜ ਮੈਂ ਕਿਹਾ ਚਲੋ ਆਪਾਂ ਸ਼ੇਅਰ ਕਰ ਦਿੰਦੇ ਹਾਂ ਵੀਡੀਓ। ਬਾਕੀ ਕੰਮਕਾਰ ਆਪਾਂ ਨਹੀਂ ਸ਼ੇਅਰ ਕੀਤੇ ਤੁਹਾਡੇ ਨਾਲ। ਬਾਕੀ ਕੰਮਕਾਰ ਜਿਹੜੇ ਆਪਣੇ ਡੇਲੀ ਰੂਟੀਨ ਹੁੰਦਾ ਹੈ ਨਾ, ਉਹ ਆਪਾਂ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ ਕੱਲ੍ਹ ਨੂੰ। ਤੇ ਲਓ ਜੀ, ਇੱਥੇ ਆਪਣੀ ਸਬਜ਼ੀ ਜਿਹੜੀ ਬਣ ਗਈ, ਆਪਾਂ ਪੈਨ ਦੇ ਵਿੱਚ ਕੱਢ ਲਈ ਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਕਸਤੂਰੀ ਮੇਥੀ ਉੱਪਰ ਦੀ। ਇਹਦੇ ਨਾਲ ਵੀ ਟੇਸਟ ਬਹੁਤ ਵਧੀਆ ਆਉਂਦਾ। ਤੇ ਚਲੋ ਜੀ, ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਛੋਟੀ ਜਿਹੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਵੀਡੀਓ ਮੇਰੀ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਤੁਸੀਂ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਤੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ ਪਲੀਜ਼, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਆਪਾਂ ਸੋਹਣੇ ਸੋਹਣੇ ਵਲੌਗ ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਠੀਕ ਹੈ ਜੀ, ਫਿਰ ਦੇਖੋ ਆਪਣੀ ਜਿਹੜੀ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਤੇ ਨਾਲੇ ਸਬਜ਼ੀ ਜਿਹੜੀ ਬਹੁਤ ਹੀ ਵਧੀਆ ਤਰੀ, ਦੇਖੋ ਕਿੰਨੀ ਸੰਘਣੀ ਬਣੀ ਆ, ਬਹੁਤ ਹੀ ਟੇਸਟੀ ਸਬਜ਼ੀ ਬਣੀ ਸੀ। ਤੇ ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye.